ਨਾਨਕ ਸਦਾ ਕੁਰਬਾਨ ਰਚਾਇਂਦਾ, ਆਪਣੇ ਕਰ ਲੋਕੀ ਲਾਇ। ਅੰਤਰ ਕ੍ਰੋਧ ਅਹੰਕਾਰ ਹੈ, ਅਨਦਿਨ ਜਲੇ ਸਦਾ ਦੁਖ ਪਾਇ। ਕੂੜ ਬੋਲ ਬੋਲ ਨਿਤ ਭੌਂਕਦੇ, ਬੇਖਾਦੇ ਦੂਜੇ ਪਾਇ। ਬਿਖ ਮਾਇਆ ਕਾਰਨ ਭਰਮਦੇ, ਫਿਰ ਘਰ ਘਰ ਪਤ ਗਵਾਇ। ਬੇਸਵਾਕੇ ਰੇ ਪੂਤ ਜਿਉ, ਪਿਤਾ ਨਾਮ ਤਿਸ ਜਾਇ। ਹਰਿ ਹਰਿ ਨਾਮ ਨ ਚੇਤਨੀ, ਕਰਤੇ ਆਪ ਖਵਾਏ। ਹਰਿ ਗੁਰਮੁਖ ਕਿਰਪਾ ਧਾਰੀਅਨ, ਜਨ ਵਿਛੜੇ ਆਪ ਮਿਲਾਇ। ਜਨ ਨਾਨਕ ਤਿਸ ਬਲਿਹਾਰਣੇ, ਜੋ ਸਤਿਗੁਰ ਲਾਗੇ ਪਾਏ। ਨਾਮ ਲਗੇ ਸੇ ਉਬਰੇ, ਬਿਨ ਨਾਵੇਂ ਜਮਪੁਰ ਜਾਏ। ਨਾਨਕ ਬਿਨ ਨਾਵੇਂ ਸੁਖ ਨਹੀਂ, ਆਏ ਗਏ ਪਛਤਾਏ। ਚਿੰਤਾ ਤਾਵਤ ਰਹਿ ਗਏ, ਤਾ ਮਨ ਭਇਆ ਆਨੰਦ। ਗੁਰ ਪ੍ਰਸਾਦੀ ਬੁਝੀਐ, ਸਾਧਨ ਸੁਤੀ ਨਿਚਿੰਦ। ਜਿਨ ਕੋ ਪੂਰਬ ਲਿਖਿਆ, ਤਿਨ ਭੇਟਿਆ ਗੁਰ ਗੋਬਿੰਦ। ਨਾਨਕ ਸਹਿਜੇ ਮਿਲ ਰਹੀ, ਹਰ ਪਾਇਆ ਪਰਮਾਨੰਦ। ਸਤਿਗੁਰ ਸੇਵਨ ਆਪਣਾ, ਗੁਰ ਸਬਦੀ ਵਿਚਾਰ। ਸਤਿਗੁਰ ਕਾ ਭਾਣਾ ਮੰਨ ਲੈਨ, ਹਰ ਨਾਮ ਰਖੀ ਉਰ ਧਾਰ। ਐਥੇ ਉਥੇ ਮੰਨਿਆਨ, ਹਰ ਨਾਮ ਲਗੀ ਵਪਾਰ। ਗੁਰਮੁਖ ਸ਼ਬਦ ਸੰਜਾਪਦੇ, ਤੇ ਸਾਚੇ ਦਰਬਾਰ। ਸੱਚਾ ਸੌਦਾ ਖਰਚ ਸੱਚ, ਅੰਤਰ ਪ੍ਰੇਮ ਪਿਆਰ।
ਜਮ ਕਾਲ ਨੇੜ ਨ ਆਵਈ, ਆਪ ਬਖਸ਼ੇ ਕਰਤਾਰ। ਨਾਨਕ ਨਾਮ ਰਤੇ ਸੇ ਧਨਵੰਤ ਹੈਨ, ਨਿਰਧਨ ਔਰ ਸੰਸਾਰ। ਜਨ ਕੀ ਟੇਕ ਹਰ ਨਾਮ ਹਰ, ਬਿਨ ਨਾਮੇ ਠਵਰ ਨ ਠਾਉ। ਗੁਰਮਤਿ ਨਾਉ ਮਨ ਵਸੇ, ਸਹਿਜੇ ਸਹਿ ਸਮਾਉ। ਬੜ ਭਾਗੀ ਨਾਮ ਧਿਆਇਆ, ਐਨ ਸਲਾਗਾ ਭਾਉ। ਜਨ ਨਾਨਕ ਮੰਗੇ ਧੂੜ ਤਿਨ, ਹਉ ਸਤਿਗੁਰ ਬਾਣੀ ਜਾਉ। ਲੱਖ 84 ਮੇਦਨੀ, ਤਿਸਨਾ ਜਲਤੀ ਕਰੇ ਪੁਕਾਰ। ਇਹੋ ਮੋਹ ਮਾਇਆ ਸਭ ਪਸਰਿਆ, ਨਾਲ ਚੱਲੇ ਨ ਅੰਤੀ ਵਾਰ। ਬਿਨ ਹਰ ਸੰਤ ਨ ਆਵਈ, ਕਿਸ ਆਗੇ ਕਰੀ ਪੁਕਾਰ। ਬੜ ਭਾਗੀ ਸਤਿਗੁਰ ਪਾਇਆ, ਬੁਝਿਆ ਬ੍ਰਹਮ ਵਿਚਾਰ। ਤਿਸਨਾ ਅਗਨ ਸਭ ਬੁਝ ਗਈ, ਜਨ ਨਾਨਕ ਹਰਿ ਉਰ ਤਾਰ। ਅਸੀਂ ਖਤੇ ਬਾਤ ਕਮਾਵੰਦੇ, ਅੰਤ ਨ ਪਾਰਾਵਾਰ। ਹਰਿ ਕਿਰਪਾ ਕਰ ਕੈ ਬਖਸ਼ ਲਇਓ, ਹਉ ਪਾਪੀ ਵਡ ਗੁਨਹਿਗਾਰ। ਹਰਿ ਜੀਉ ਲੇਖੇ ਵਾਰ ਨ ਆਵਈ, ਤੂੰ ਬਖਸ਼ ਮਿਲਾਵਣ ਹਾਰ। ਗੁਰ ਤੁਠੇ ਹਰਿ ਪੈ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਜਿਨ੍ਹਾਂ ਹਰਿ ਹਰਿ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਵਿਛੜ ਵਿਛੜ ਜੋ ਮਿਲੇ, ਸਤਿਗੁਰ ਕੈ ਪੈ ਭਾਏ। ਜਨਮ ਮਰਨ ਨਿਹਚਲ ਭਈ, ਗੁਰਮੁਖ ਨਾਮ ਧਿਆਏ। ਗੁਰ ਸਾਧੂ ਸੰਗਤ ਮਿਲੇ, ਹੀਰੇ ਰਤਨ ਲਬਾਨਾ।
ਨਾਨਕ ਲਾਲ ਅਮੋਲਕਾ ਗੁਰਮੁਖ ਖੋਇ ਲਹਨ। ਮਨਮੁਖ ਨਾਮ ਨ ਚੇਤਿਓ, ਧਿਗ ਜੀਵਨ ਧਿਗ ਵਾਸ। ਜਿਹਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣ ਤਾਸ। ਇਹ ਮਨ ਸ਼ਬਦ ਨ ਭੇਦਿਓ, ਕਿਉ ਹੋਵੇ ਕਰਵਾਸ। ਮਨ ਮੁਖੀਆ ਦੁਹਾਗਣੀ, ਆਵਣ ਜਾਣ ਮੁਈ ਆਸ। ਗੁਰਮੁਖ ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਹਰਿ ਨਾਮ ਉਰ ਧਾਰਿਆ, ਹਰਿ ਹਿਰਦੇ ਕਮਲ ਪਰਗਾਸ। ਸਤਿਗੁਰ ਸੇਵਣ ਆਪਣਾ, ਹਉ ਸਦ ਬਲਿਹਾਰੀ ਤਾਸ। ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾ ਪਰਗਾਸ। ਸ਼ਬਦ ਮਰੇ ਸੋਈ ਜਨ ਸਿਝੇ, ਬਿਨ ਸਬਦੇ ਮੁਕਤ ਨ ਹੋਈ। ਭੇਖ ਕਰੇ ਬਹੁ ਕਰਮ ਵਗੁੱਤੇ, ਪੈ ਦੂਜੇ ਪਰਜਵ ਗੋਈ। ਨਾਨਕ ਬਿਨ ਸਤਿਗੁਰ ਨਾਉ ਨ ਪਾਈਐ, ਜੇ ਸੋ ਲੋਚੇ ਕੋਈ। ਹਰ ਕਾ ਨਾਉ ਅਤਿ ਵਡੀ ਉੱਚਾ, ਉੱਚੀ ਹੂੰ ਉੱਚਾ ਹੋਈ। ਅੱਪੜ ਕੋਇ ਨ ਸਕਈ, ਜੇ ਸੋ ਲੋਚੇ ਕੋਈ। ਮੁਖ ਸੰਜਮ ਅਛਾ ਨ ਹੋਵਈ, ਕਰ ਭੇਖ ਪਵੇ ਸਭ ਕੋਈ। ਗੁਰ ਕੀ ਪੌੜੀ ਜਾਏ ਚੜੇ, ਕਰਮ ਪ੍ਰਾਪਤ ਹੋਈ। ਅੰਤਰ ਆਏ ਵਸੇ, ਗੁਰ ਸ਼ਬਦ ਵਿਚਾਰੇ ਕੋਇ। ਨਾਨਕ ਸ਼ਬਦ ਮਰੇ ਮਨ ਮਾਨੀਏ, ਸਾਚੇ ਸਾਚੀ ਸੋਇ। ਮਾਇਆ ਮੋਹ ਦੁਖ ਸਾਗਰ ਹੈ, ਬਿਖਦ ਉਤਰ ਤਰਿਆ ਨਾ ਜਾਏ। ਮੇਰਾ ਮੇਰਾ ਕਰਦੇ ਪਚ ਮੋਏ, ਹਉਮੈ ਕਰਤ ਵਿਹਾਇ।
ਮਨਮੁਖਾਂ ਉਰਵਾਰ ਨ ਪਾਰਹਿ, ਅਧ ਵਿੱਚ ਰਹਿ ਲਪਟਾਇ। ਜੋ ਤੁਰ ਲਿਖਿਆ ਸੋ ਕਮਾਵਣਾ, ਕਰਨਾ ਕਛੁ ਨ ਜਾਇ। ਗੁਰਮਤਿ ਗਿਆਨ ਰਤਨ ਮਨ ਵਸੇ, ਸਭ ਦੇਖਿਆ ਬ੍ਰਹਮ ਸੁਭਾਈ। ਨਾਨਕ ਸਤਿਗੁਰ ਬੋਇਥੇ, ਵਡ ਭਾਗੀ ਚੜੇ ਤੇ ਭਉਜਲ ਪਾਰ ਲੰਘਾਏ। ਬਿਨ ਸਤਿਗੁਰ ਦਾਤਾ ਕੋ ਨਹੀਂ, ਜੋ ਹਰ ਨਾਮ ਦੇ ਆਧਾਰ। ਗੁਰ ਕਿਰਪਾ ਤੇ ਨਾਮ ਮਨ ਵਸੇ, ਸਦਾ ਰਹੇ ਉਰ ਧਾਰ। ਤਿਨਾ ਬੁੱਝੇ ਤਿਵਤਾ ਹੋਏ, ਹਰ ਕੇ ਨਾਇ ਪਿਆਰ। ਨਾਨਕ ਗੁਰਮੁਖ ਪਾਈਏ, ਹਰਿ ਆਪਣੀ ਕਿਰਪਾ ਧਾਰ। ਬਿਨ ਸਬਦੇ ਜਗਤ ਬਰਲਿਆ, ਕਹਿਣਾ ਕਛੂ ਨ ਜਾਇ। ਆ ਰਖੇ ਸੇ ਉਬਾਰੇ, ਸ਼ਬਦ ਰਹੇ ਲਿਵ ਲਾਇ। ਨਾਨਕ ਕਰਤਾ ਸਭ ਕਿਛ ਜਾਣਦਾ, ਜਿਨ ਰੱਖੀ ਬਣਤ ਬਣਾਈ। ਓਮ ਜਗ ਸਭ ਤੀਰਥ, ਪੜ ਪੰਡਤ ਥਕੇ ਪੁਰਾਣ। ਬਿਖ ਮਾਇਆ ਮੋਹ ਨ ਮਿਟਾਈ, ਵਿਜ ਹਉਮੈ ਆਵਣ ਜਾਣ। ਸਤਿਗੁਰ ਮਿਲਿਆ ਮਲ ਉਤਰੀ, ਹਰ ਜਪਿਆ ਪੁਰਖ ਸੁਜਾਨ। ਜਿਨਾ ਹਰਿ ਹਰਿ ਪ੍ਰਭ ਸੇਵਿਆ, ਜਨ ਨਾਨਕ ਸਦ ਕੁਰਬਾਨ। ਮਾਇਆ ਮੋਹ ਬਹੁ ਚਿਤ ਵਧੇ, ਬਹੁ ਆਸਾ ਲੋਭ ਵਿਕਾਰ। ਮਨਮੁਖ ਅਸਤਰ ਨਾ ਥੀਏ, ਮਰ ਬਿਨਸ ਜਾਏ ਖਿਨਵਾਰ। ਵਡ ਭਾਗ ਹੋਏ ਸਤਿਗੁਰ ਮਿਲੇ, ਹਉਮੈ ਤਜੇ ਵਿਕਾਰ। ਹਰ ਨਾਮ ਜਪ ਸੁਖ ਪਾਇਆ, ਜਨ ਨਾਨਕ ਸ਼ਬਦ ਵਿਚਾਰ। ਬਿਨ ਸਤਿਗੁਰ ਭਗਤ ਨ ਹੋਵਈ, ਨਾਮ ਨ ਲੱਗੇ ਪਿਆਰ। ਜਨ ਨਾਨਕ ਨਾਮ ਅਰਾਧਿਆ, ਗੁਰ ਕੇ ਹੇਤ ਪਿਆਰ। ਲੋਭੀ ਕਾ ਵਿਸਾਉ ਨ ਕੀਜੈ, ਜੇ ਕਾ ਪਾਰ ਵਸਾਏ। ਅੰਤ ਕਾਲ ਤਿੱਥੈ ਧੋਹੈ, ਜਿਥੇ ਹੱਥ ਨ ਪਾਏ। ਮਨਮੁਖ ਸੇਤੀ ਸੰਗ ਕਰੇ, ਮੋਹ ਕਾਲਖ ਦਾਗ ਲਗਾਏ। ਮੋਹ ਕਾਲੇ ਤਿਨ ਲੋਭੀਆਂ, ਜਾਸਨ ਜਨਮ ਗਵਾਏ। ਸਤ ਸੰਗਤ ਹਰ ਮੇਲ ਪ੍ਰਭ, ਹਰ ਨਾਮ ਵਸੈ ਮਨ ਆਏ। ਜਨਮ ਮਰਨ ਕੀ ਮਲ ਉਤਰੈ, ਜਨ ਨਾਨਕ ਹਰ ਗੁਣ ਗਾਏ। ਧੁਰ ਹਰ ਪ੍ਰਭ ਕਰਤੇ ਲਿਖਿਆ, ਸੋ ਮਿਟਣਾ ਨਾ ਜਾਏ। ਜਿਉ ਪਿੰਡ ਸਭ ਤਿਸ ਦਾ, ਪ੍ਰਤਪਾਲ ਕਰੇ ਹਰ ਰਾਇ। ਚੁਗਲ ਨਿੰਦਕ ਭੁਖੇ ਰੁਲ ਮੁਏ, ਇਨ ਹੱਥ ਨ ਕਿਥਾਉ ਪਾਏ। ਬਾਹਰ ਪਖੰਡ ਸਭ ਕਰਮ ਕਰੇ, ਮਨ ਹਿਰਦੇ ਕਪਟ ਕਮਾਏ। ਖੇਤ ਸਰੀਰ ਜੋ ਬੀਜੀਐ, ਸੋ ਅੰਤ ਖਲੋਆ ਆਏ। ਨਾਨਕ ਕੀ ਪ੍ਰਭ ਬੇਨਤੀ, ਹਰ ਪਾਵੈ ਬਖਸ਼ ਮਿਲਾਏ। ਮਨ ਆਵਣ ਜਾਣ ਨ ਸੁਝਈ, ਨਾ ਸੁਝੇ ਦਰਬਾਰ। ਮਾਇਆ ਮੋਹਿ ਪਲੇਟਿਆ, ਅੰਤਰ ਅਗਿਆਨ ਗੁਬਾਰ। ਤਵ ਨਰ ਸੁੱਤਾ ਜਾਗਿਆ, ਸਿਰ ਡੰਡ ਲਗਾ ਬਹੁ ਭਾਰ। ਗੁਰਮੁਖਾਂ ਕਰਾਂ ਉਪਰ ਹਰ ਚੇਤਿਆ, ਸੇ ਪਾਇਨ ਮੋਖ ਦਵਾਰ। ਨਾਨਕ ਆਪ ਹੋਏ ਉਧਰੇ, ਸਭ ਕੁਟੰਬ ਤਰੇ ਪਰਵਾਰ। ਸ਼ਬਦ ਮਰੇ ਸੋ ਮੂਵਾ ਜਾਪੈ, ਗੁਰ ਪ੍ਰਸਾਦੀ ਆਰਸ ਤਰਾਪੈ।
ਹਰ ਦਰਗਹਿ ਗੁਰ ਸ਼ਬਦ ਸੰਜਾਪੈ, ਬਿਨ ਸ਼ਬਦੇ ਮੂਆ ਹੈ ਸਭ ਕੋਏ। ਮਨਮੁਖ ਮੂਆ ਆਪਣਾ ਜਨਮ ਖੋਏ। ਹਰ ਨਾਨਕ ਹਰ ਨਾਮ ਨ ਚੇਤੇ ਅੰਤ ਦੁਖ ਰੋਏ। ਨਾਨਕ ਕਰਤਾ ਕਰੇ ਸੋ ਹੋਏ। ਗੁਰਮੁਖ ਬੁੱਢੇ ਕਦੇ ਨਾਹੀ, ਜਿਨ ਅੰਤਰ ਸੁਰਤ ਗਿਆਨ। ਸਦਾ ਸਦਾ ਹਰ ਗੁਣ ਰਵੈ, ਅੰਤਰ ਸਹਿਜ ਧਿਆਨ। ਹੋਏ ਸਦਾ ਆਨੰਦ ਬਿਬੇਕ ਰਹੈ, ਦੁਖ ਸੁਖ ਏਕ ਸਮਾਨ। ਤਿਨ ਨਦਰੀ ਇੱਕੋ ਆਇਆ, ਸਭ ਆਤਮ ਰਾਮ ਪਛਾਨ। ਮਨਮੁਖ ਬਾਲਕ ਬਿਰਧ ਸਮਾਨ ਹੈ, ਜਿਨ ਅੰਤਰ ਹਰ ਸੁਰਤ ਨਾਹੀ। ਵਿੱਚ ਹਉਮੈ ਕਰਮ ਕਮਾਵਦੇ, ਸਭ ਧਰਮ ਰਾਏ ਕੇ ਜਾਹੀ। ਗੁਰਮੁਖ ਅੱਛੇ ਨਿਰਮਲੇ, ਗੁਰ ਕੈ ਸ਼ਬਦ ਸੁਭਾਇ। ਉਨ ਮੈਲ ਪਤੰਗ ਨ ਲਗਈ, ਜੇ ਚੱਲਣ ਸਤਿਗੁਰ ਭਾਇ। ਮਨਮੁਖ ਜੂਠ ਨ ਉਤਰੈ, ਜੇ ਸੋ ਤੋਵਣ ਪਾਇ। ਨਾਨਕ ਗੁਰਮੁਖ ਮੇਲਿਅਨ, ਗੁਰ ਕੇ ਅੰਕ ਸਮਾਇ। ਬੁਰਾ ਕਰੇ ਸੋ ਕੀਆ ਸਿਜੈ, ਆਪਣੇ ਰੋਹੀ ਆਪੇ ਹੀ ਦਜੈ। ਮਨਮੁਖ ਕਮਲਾ ਰਗੜੇ ਲੁਜੇ, ਗੁਰਮੁਖ ਹੋਏ ਤੇ ਸਭ ਕੇ ਸੁਜੇ। ਨਾਨਕ ਗੁਰਮੁਖ ਮਨ ਸਿਉ ਲੁਜੇ। ਜਿਨਾ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਓਏ ਮਾਨਸ ਜੋਨ ਆਖਿਨ ਪਸ਼ੂ ਢੋਰ ਗਵਾਰ। ਉਨ ਅੰਤਰ ਗਿਆਨ ਨ ਧਿਆਨ ਹੈ, ਹਰ ਸੋ ਪ੍ਰੀਤ ਨ ਪਿਆਰ। ਮਨਮੁਖ ਮੋਏ ਵਿਕਾਰ ਮੈਂ, ਮਰ ਜੰਮੇ ਵਾਰੋ ਵਾਰ। ਜੀਵਦਿਆਂ ਨੂੰ ਮਿਲੇ ਸੁਜੀਵਦੇ, ਅਜਗ ਜੀਵਨ ਉਰਤਾਰ। ਨਾਨਕ ਗੁਰਮੁਖ ਸੋਹਣੇ ਤੇ ਸੱਚੇ ਦਰਬਾਰ। ਹਰ ਮੰਦਰ ਹਰ ਸਾਜਿਆ, ਹਰ ਵਸੇ ਜਿਸ ਨਾਲ। ਗੁਰਮਤਿ ਹਰ ਪਾਇਆ, ਮਾਇਆ ਮੋਹ ਪਰ ਜਾਲ। ਹਰ ਮੰਦਰ ਵਸਤੇ ਅਨੇਕ ਹੈ, ਨਵ ਨਿਧ ਨਾਮ ਸਮਾਲ। ਧੰਨ ਭਗਵੰਤੀ ਨਾਨਕਾ, ਜਿਨ ਗੁਰਮੁਖ ਲਧਾ ਹਰ ਭਾਲ। ਵਡਭਾਗੀ ਗੜ ਮੰਦਰ ਖੋਜਿਆ, ਹਰਿ ਹਿਰਦੇ ਪਾਇਆ ਨਾਲ। ਮਨਮੋਹ ਦੇ ਫੇਰੇ ਤਿਨਾ ਤਾ ਲੋਭ ਕਾਰ। ਮਾਇਆ ਮੋਹਨ ਚੁਕਈ ਮਰ ਜੰਮੇ ਵਾਰੋ ਵਾਰ। ਸਤਿਗੁਰ ਸੇਵ ਸੁਖ ਪਾਇਆ, ਤਿਨਾ ਤਜ ਵਿਕਾਰ। ਜਨਮ ਮਰਨ ਕਾ ਦੋਖ ਗਿਆ, ਜਨ ਨਾਨਕ ਸਭ ਵਿਚਾਰ। ਹਰ ਹਰ ਨਾਮ ਧਿਆਏ ਮਨ, ਹਰ ਦਰਗਹਿ ਪਾਵੈ ਮਾਨ। ਕਿਲਵਿਖ ਪਾਪ ਸਭ ਕਟਿਏ, ਹਉਮੈ ਚੁਕੇ ਗੁਮਾਨ। ਗੁਰਮੁਖ ਕਮਲ ਵਿਗਸਿਆ, ਸੋ ਆਤਮ ਬ੍ਰਹਮ ਪਛਾਨ। ਹਰਿ ਹਰਿ ਕਿਰਪਾ ਧਾਰ ਪ੍ਰਭ, ਜਨ ਨਾਨਕ ਜਪ ਹਰਿ ਨਾਮ। ਧਨਾਸਰੀ ਧਨਵੰਤੀ ਜਾਣੀਏ ਭਾਈ, ਜਾਂ ਸਤਿਗੁਰ ਕੀ ਕਾਰ ਕਮਾਈ। ਤਨ ਮਨ ਸੌਂਪੈ ਜੀ ਸੋ ਭਾਈ, ਲੈ ਹੁਕਮ ਫਿਰਾਉ। ਜੈ ਬਸਾਵੈ ਬੈਸੇ ਭਾਈ, ਜੈ ਭੇਜੇ ਤੈ ਜਾਉ। ਏਵੜ ਤਨ ਹੋਰ ਕੋ ਨਾਹੀ ਭਾਈ, ਜੇਵੜ ਸੱਚਾ ਨਾਉ। ਸਦਾ ਸੱਚੇ ਕੇ ਗੁਣ ਗਾਵਾਂ ਭਾਈ, ਸਦਾ ਸੱਚੇ ਸੰਗ ਰਹਾਉ। ਪੈਨਣ ਗੁਣ ਚੰਗਿਆਈਆਂ ਪਾਈ, ਆਪਣੀ ਪਦ ਕੇ ਸਾਧ ਆਪੇ ਖਾਏ। ਤਿਸ ਕਾ ਕਿਆ ਸਲਾਹੀਏ ਭਾਈ, ਦਰਸ਼ਨ ਕੋ ਬਲ ਜਾਏ। ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ, ਕਰਮ ਮਿਲੇ ਤਾਂ ਪਾਈ। ਇਕ ਹੁਕਮ ਮੰਨ ਨਾ ਜਾਣਨੀ ਭਾਈ, ਦੂਜੇ ਪਾਏ ਫਿਰਾਏ। ਸੰਗਤ ਢੋਈ ਨਾ ਮਿਲੇ ਭਾਈ, ਬੈਸਣ ਮਿਲੇ ਨ ਥਾਉ। ਨਾਨਕ ਹੁਕਮ ਤਿਨਾ ਮਨਾਇਸੀ ਭਾਈ, ਜਿਨ ਤੁਰੇ ਕਮਾਇਆ ਨਾਉ। ਤਿਨ ਵਿਟੋਂ ਵਾਰਿਆ ਭਾਈ, ਤਿਨ ਕੋ ਸਦ ਬਲਿਹਾਰੀ ਜਾਉ। ਸੇ ਦਾੜੀਆਂ ਸੱਚੀਆਂ ਜੇ ਗੁਰ ਚਰਨੀ ਲਗਨ, ਅਨਦਿਨ ਸੇਵਣ ਗੁਰ ਆਪਣਾ, ਅਨਦਿਨ ਅਨੰਦ ਰਹਨ। ਨਾਨਕ ਸੇ ਮੋਹ ਸੋਹਣੇ, ਸੱਚੈ ਦਰ ਦੇ ਸੰਨ। ਮੁਖ ਸੱਚੇ ਸੱਚ ਦਾੜੀਆਂ, ਸੱਚ ਬੋਲੇ ਸੱਚ ਕਮਾਏ। ਸੱਚਾ ਸ਼ਬਦ ਮਨ ਵਸਿਆ, ਸਤਿਗੁਰ ਮਾਹਿ ਸਮਾਏ। ਸੱਚੀ ਰਾਸੀ ਸੱਚ ਧਨ, ਊਤਮ ਪਦਵੀ ਪਾਏ। ਸੱਚ ਸੁਣੇ ਸੱਚ ਮੰਨ ਲੈਣ, ਸੱਚੀ ਕਾਰ ਕਮਾਏ। ਸੱਚੀ ਦਰਗਹਿ ਬੈਸਣ, ਸੱਚੇ ਮਾਹਿ ਸਮਾਏ। ਨਾਨਕ ਵਿਣ ਸਤਿਗੁਰ ਸੱਚ ਨਾ ਪਾਈਐ, ਮਨਮੁਖ ਭੂਲੇ ਜਾਏ। ਬਾਬੀਹਾ ਪ੍ਰਿਉ ਪ੍ਰੋ ਕਰੇ, ਜਲ ਨਿਤ ਪ੍ਰੇਮ ਪਿਆਰ। ਗੁਰ ਮਿਲੇ ਸੀਤਲ ਜਲ ਪਾਇਆ, ਸਭ ਦੁਖ ਨਿਵਾਰਨ ਹਾਰ। ਤੇ ਚੂਕੇ ਸਹਿਜ ਉਪਜੇ, ਚੂਕੈ ਕੂਕ ਪੁਕਾਰ। ਨਾਨਕ ਗੁਰਮੁਖ ਸਾਂਤ ਹੋਏ, ਨਾਮ ਰਖੋ ਉਰ ਧਾਰ। ਬਾਬੀਹਾ ਤੂੰ ਸੱਚ ਜਾਉ, ਸੱਚੇ ਸੁਣ ਲਿਵ ਲਾਏ। ਬੋਲਿਆ ਤੇਰਾ ਥਾਇ ਪਵੇ, ਗੁਰਮੁਖ ਹੋਏ ਅਲਾਏ। ਸਭ ਚਿੰਤ ਖੀ ਉਤਰੈ, ਮਨ ਲੈ ਰਜਾਈ। ਚਾਰੇ ਕੁੰਡਾਂ ਝੋਕ ਵਰਸਦਾ, ਬੂੰਦ ਪਵੇ ਸਹਿ ਸੁਭਾਈ। ਜਾਲੀ ਤੇ ਸਭ ਉਪਜੈ, ਬਿੰਜਲ ਪਿਆਸ ਨ ਜਾਈ। ਨਾਨਕ ਆ ਜਲ ਜਨਮ ਪਿਆ ਤੇ ਭੂਖ ਨ ਲਾਗੇ ਆਈ। ਬਾਬੀਆ ਤੂੰ ਸਹਿਜ ਬੋਲ, ਸੱਚੇ ਸਭ ਸੁਭਾਈ। ਸਭ ਕੁ ਤੇਰੇ ਨਾਲ ਹੈ, ਸਭ ਗੁਰ ਦਿਆ ਦਿਖਾਈ। ਆਪ ਪਛਾਣੀ ਪ੍ਰੀਤਮ ਮਿਲੇ, ਵੁੱਠਾ ਸ਼ੈ ਵਰਲਾਈ। ਚਿਮ ਚਿਮ ਅੰਮ੍ਰਿਤ ਵਰਸਦਾ, ਤਿਸ ਨਾ ਭੁਖ ਸਭ ਜਾਏ। ਕੂਕ ਪੁਕਾਰ ਨ ਹੋਵਈ, ਜੋਤੀ ਜੋਤ ਮਿਲਾਈ। ਨਾਨਕ ਸੁਖ ਸਵਣ ਸੁਹਾਗਣੀ, ਸਚੈ ਨਾਮ ਸਮਾਇ। ਤੁਰੋਂ ਖਸਮ ਭੇਜਿਆ, ਸੱਚੇ ਹੁਕਮ ਪਠਾਈ। ਇੰਦ ਵਰਸੇ ਦਇਆ ਕਰ, ਗੂੜੀ ਸ਼ੈ ਵਰਲਾਈ। ਬਾਬੀਏ ਤਨ।